ਸ਼ੈਤਾਨ ਤਾਂ ਹੁਣ ਵੀ ਤੰਗ ਕਰਦਾ। ਆਪਾਂ ਕਈ ਵਾਰੀ ਵੇਖਦੇ ਕਿੰਨੇ ਕਿੰਨੇ ਕਰੜੇ ਸ਼ੈਤਾਨ ਉਹਦੇ 'ਚ ਹੁੰਦੇ ਆ। ਹਾਲੇਲੂਇਆ। ਪਰ ਕੌਣ ਕੱਢ ਸਕਦਾ? ਕੋਈ ਇਨਸਾਨ ਨਹੀਂ ਕੱਢ ਸਕਦਾ। ਕੌਣ ਕੱਢ ਸਕਦਾ ਵੈ? ਪਰਮੇਸ਼ਰ ਹੀ ਕੱਢ ਸਕਦਾ। ਉਹਦੇ ਅੱਗੇ ਖੜ ਵੀ ਨਹੀਂ ਸਕਦਾ ਉਹ। ਹਾਲੇਲੂਇਆ। ਕਿਤੇ ਲੈ ਜਾਓ, ਬਾਬਿਆਂ ਦੇ ਲੈ ਜਾਓ, ਕਿਤੇ ਥੌਲੇ ਕਰਾ ਲਓ, ਕਿਤੇ ਲੈ ਜਾਓ, ਜਗ੍ਹਾ 'ਤੇ ਲੈ ਜਾਓ, ਪਰ ਉਹ ਨਹੀਂ ਠੀਕ ਹੁੰਦਾ। ਉਹਨੂੰ ਸੱਚਮੁੱਚ ਪ੍ਰਭੂ ਯਿਸੂ ਹੀ ਕੱਢ ਸਕਦਾ ਵੈ। ਹਾਲੇਲੂਇਆ। ਕਬਰਾਂ ਵਿੱਚ ਰਹਿੰਦਾ ਸੀ ਅਤੇ ਹੁਣ ਕੋਈ ਉਹਨੂੰ ਸੰਗਲਾਂ ਨਾਲ ਵੀ ਜਕੜ ਨਹੀਂ ਸੀ ਸਕਦਾ। ਹਾਲੇਲੂਇਆ। ਉਹ ਕਾਹਦੇ ਨਾਲ ਬੰਨਿਆ ਹੁੰਦਾ? ਸੰਗਲਾਂ ਨਾਲ ਬੰਨਿਆ ਹੁੰਦਾ ਸੀ, ਪਰ ਨੇੜੇ ਉਹਦੇ ਕੋਈ ਵੀ ਨਹੀਂ ਆਉਂਦਾ। ਵੇਖੋ, ਸੋਚੋ, ਅੱਖਾਂ ਮੂਹਰੇ ਲਿਆ ਕੇ ਦੇਖੋ ਉਹਦੀ ਹਾਲਤ ਕੀ ਹੋਊਗੀ। ਹਾਲੇਲੂਇਆ। ਉਹਨੂੰ ਘਰ ਦੇ ਵੀ ਨਹੀਂ ਸਮਝਦੇ ਹੋਣਗੇ, ਉਹ ਵੀ ਬਾਹਰ ਕੱਢਤਾ, ਕਬਰਾਂ ਦੇ ਵਿੱਚ ਜਾ ਕੇ ਰਹਿਣ ਲੱਗਾ, ਜਿੱਥੇ ਮੁਰਦਿਆਂ ਨੂੰ ਜਾ ਕੇ ਲਿਜਾਈਦਾ। ਉੱਥੇ ਦਿਨੇ ਵੀ ਡਰ ਲੱਗਦਾ ਤੇ ਉਹ ਰਾਤ ਨੂੰ ਵੀ ਉੱਥੇ ਹੀ ਰਹਿੰਦਾ ਸੀਗਾ, ਪਰ ਉਹ ਸੰਗਲਾਂ ਨਾਲ ਵੀ ਨਹੀਂ ਬੰਨਿਆ ਜਾਂਦਾ ਸੀ, ਇੰਨੇ ਉਹਦੇ 'ਚ ਸ਼ੈਤਾਨ ਸੀਗੇ। ਹਾਲੇਲੂਇਆ। ਕਹਿੰਦਾ ਉਹ ਤਾਂ ਕਈ ਵਾਰੀ ਬੇੜੀਆਂ ਅਤੇ ਸੰਗਲਾਂ ਨਾਲ ਜਕੜਿਆ ਗਿਆ ਸੀ, ਪਰ ਉਹਨੇ ਸੰਗਲ ਤੋੜ ਸੁੱਟੇ ਅਤੇ ਬੇੜੀਆਂ ਦੇ ਟੋਟੇ ਟੋਟੇ ਕਰ ਦਿੱਤੇ ਸਨ ਅਤੇ ਕੋਈ ਉਹਨੂੰ ਕਾਬੂ ਨਹੀਂ ਕਰ ਸਕਦਾ ਸੀ। ਹਾਲੇਲੂਇਆ। ਕਿੰਨਾ ਖਤਰਨਾਕ ਉਹ 'ਤੇ ਸ਼ੈਤਾਨ ਹੋਊਗਾ। ਹਾਲੇਲੂਇਆ। ਕਿਵੇਂ ਉਹ ਪਿੰਡ ਵਾਲੇ ਵੀ ਡਰਦੇ ਹੋਣਗੇ, ਘਰਦਿਆਂ ਤਾਂ ਡਰਨਾ ਹੀ ਡਰਨਾ, ਸਾਰੀ ਦੁਨੀਆ ਡਰਦੀ ਹੋਊਗੀ। ਹਾਲੇਲੂਇਆ। ਉਹ ਸ਼ੈਤਾਨ ਤਾਂ ਹੁਣ ਵੀ ਤੰਗ ਕਰਦਾ। ਆਪਾਂ ਕਈ ਵਾਰੀ ਵੇਖਦੇ ਕਿੰਨੇ ਕਿੰਨੇ ਕਰੜੇ ਸ਼ੈਤਾਨ ਉਹਦੇ 'ਚ ਹੁੰਦੇ ਆ। ਹਾਲੇਲੂਇਆ। ਪਰ ਕੌਣ ਕੱਢ ਸਕਦਾ? ਕੋਈ ਇਨਸਾਨ ਨਹੀਂ ਕੱਢ ਸਕਦਾ। ਕੌਣ ਕੱਢ ਸਕਦਾ ਵੈ? ਪਰਮੇਸ਼ਰ ਹੀ ਕੱਢ ਸਕਦਾ। ਉਹਦੇ ਅੱਗੇ ਖੜ ਵੀ ਨਹੀਂ ਸਕਦਾ ਉਹ। ਹਾਲੇਲੂਇਆ। ਕਿਤੇ ਲੈ ਜਾਓ, ਬਾਬਿਆਂ ਦੇ ਲੈ ਜਾਓ, ਕਿਤੇ ਥੌਲੇ ਕਰਾ ਲਓ, ਕਿਤੇ ਲੈ ਜਾਓ, ਜਗ੍ਹਾ 'ਤੇ ਲੈ ਜਾਓ, ਪਰ ਉਹ ਨਹੀਂ ਠੀਕ ਹੁੰਦਾ। ਉਹਨੂੰ ਸੱਚਮੁੱਚ ਪ੍ਰਭੂ ਯਿਸੂ ਹੀ ਕੱਢ ਸਕਦਾ ਵੈ। ਹਾਲੇਲੂਇਆ। ਕਹਿੰਦਾ ਤਾਂ ਉਹ ਰਾਤ ਦਿਨ ਨਿੱਤ ਕਬਰਾਂ ਅਤੇ ਪਹਾੜਾਂ ਵਿੱਚ ਚੀਕਾਂ ਮਾਰਦਾ ਅਤੇ ਆਪਣੇ ਆਪ ਨੂੰ ਪੱਥਰਾਂ ਨਾਲ ਵੱਢਦਾ ਹੁੰਦਾ ਸੀ। ਹਾਲੇਲੂਇਆ। ਕਿੰਨੀ ਉਹਦੀ ਹਾਲਤ ਖਰਾਬ ਹੋਊਗੀ। ਚੀਕਾਂ ਮਾਰਦਾ ਸੀ, ਵਿੱਚ ਪੱਥਰ ਲੈ ਕੇ ਆਪੋ ਆਪਦੇ ਆਪ ਨੂੰ ਕੁੱਟਣ ਲੱਗ ਜਾਂਦਾ ਸੀ। ਹਾਲੇਲੂਇਆ। ਤੇ ਉਹਨੂੰ ਚੰਗਾ ਕਿਹਨੇ ਕੀਤਾ? ਪਰਮੇਸ਼ਰ ਨੇ ਕੀਤਾ। ਹਾਲੇਲੂਇਆ। ਕਹਿੰਦਾ ਜਾਂ ਉਸਨੇ ਯਿਸੂ ਨੂੰ ਦੂਰੋਂ ਡਿੱਠਾ ਤਾਂ ਦੌੜ ਕੇ ਆਇਆ ਅਤੇ ਉਹਨੂੰ ਮੱਥਾ ਟੇਕਿਆ। ਹਾਲੇਲੂਇਆ। ਆਪਣੇ ਨਾਲ ਪਹਿਲਾਂ ਸ਼ੈਤਾਨ ਵੀ ਸਿਆਣ ਲੈਂਦੇ ਆ ਵੀ ਪਰਮੇਸ਼ਰ ਹੈ। ਹਾਲੇਲੂਇਆ। ਆਪਾਂ ਤਾਂ ਭਲਾ ਨਾ ਪਤਾ ਲੱਗੇ ਉਹਨੂੰ ਸ਼ੈਤਾਨ ਨੂੰ, ਕਿਉਂ ਖੇਡਦੇ ਜਾ ਕੇ ਕੀ ਕੁਛ ਕਰਦੇ ਹੋ, ਉਹਨਾਂ ਨੂੰ ਪਤਾ ਹੁੰਦਾ ਹੁਣ ਯਿਸੂ ਦਾ ਹੱਥ ਆ ਗਿਆ ਤੇ ਹੁਣ ਮੈਨੂੰ ਵਿੱਚੋਂ ਭੱਜਣਾ ਪੈਣਾ। ਹਾਲੇਲੂਇਆ। ਉਹਨੇ ਜਦੋਂ ਪ੍ਰਭੂ ਯਿਸੂ ਨੂੰ ਦੇਖਿਆ ਤੇ ਜਾ ਕੇ ਕੀ ਕੀਤਾ? ਮੱਥਾ ਟੇਕਿਆ। ਹਾਲੇਲੂਇਆ। ਕਹਿੰਦਾ ਅਤੇ ਉੱਚੀ ਆਵਾਜ਼ ਨਾਲ ਪੁਕਾਰ ਕੇ ਬੋਲਿਆ, ਹੇ ਯੀਸ਼ੂ ਮਹਾਂ ਪਰਮੇਸ਼ਰ ਦੇ ਪੁੱਤਰ, ਤੇਰਾ ਮੇਰੇ ਨਾਲ ਕੀ ਕੰਮ ਹੈ? ਮੈਂ ਤੈਨੂੰ ਪਰਮੇਸ਼ਰ ਦੀ ਸਹੁੰ ਦਿੰਦਾ ਹਾਂ, ਮੈਨੂੰ ਦੁੱਖ ਨਾ ਦੇ। ਹਾਲੇਲੂਇਆ। ਹਜੇ ਪ੍ਰਭੂ ਯਿਸੂ ਜੀ ਨੂੰ ਕੁਛ ਕਿਹਾ ਵੀ ਨਹੀਂ, ਹਜੇ ਉਹ 'ਤੇ ਪ੍ਰਾਰਥਨਾ ਨਹੀਂ ਸੀ ਕੀਤੀ, ਉਹਨੇ ਕੁਛ ਨਹੀਂ ਸੀ ਕੀਤਾ, ਹਜੇ ਉਹਨੂੰ ਦੇਖਿਆ ਹੀ ਸੀਗਾ। ਕਹਿੰਦਾ ਹੇ ਪਰਮੇਸ਼ਰ ਦੇ ਪੁੱਤਰ, ਕਹਿੰਦਾ ਤੇਰਾ ਮੇਰੇ ਨਾਲ ਕੀ ਕੰਮ? ਹਾਲੇਲੂਇਆ। ਕਹਿੰਦਾ ਮੈਨੂੰ ਦੁੱਖ ਨਾ ਦੇ। ਹਾਲੇਲੂਇਆ। ਕਿਉਂਕਿ ਸ਼ੈਤਾਨ ਨੂੰ ਅੱਗ ਲੱਗ ਗਈ ਵੀ ਹੁਣ ਮੈਂ ਸਹੀ ਟਿਕਾਣੇ 'ਤੇ ਆ ਗਿਆ, ਹੁਣ ਮੈਨੂੰ ਵਿੱਚੋਂ ਭੱਜਣਾ ਪੈਣਾ ਵੈ।
ਕਹਿੰਦਾ ਕਿਉਂ ਜੋ ਉਹਨੇ ਉਹਨੂੰ ਕਿਹਾ ਸੀ ਕਿ ਹੇ ਭ੍ਰਿਸ਼ਟ ਆਤਮਾ, ਇਸ ਮਨੁੱਖ ਵਿੱਚੋਂ ਨਿਕਲ ਜਾ। ਪ੍ਰਭੂ ਯਿਸੂ ਜੀ ਉਦੋਂ ਕੋਈ ਲੇਹੰਡ ਨਹੀਂ ਸੀ ਕਰਦੇ, ਆਵਾਜ਼ ਦੇ ਨਾਲ ਹੀ, ਸ਼ਬਦਾਂ ਦੇ ਨਾਲ ਹੀ ਲੋਕ ਚੰਗੇ ਹੋ ਜਾਂਦੇ ਸੀ। ਹਾਲੇਲੂਇਆ। ਉਹਨੇ ਕਿਹਾ, ਹੇ ਭ੍ਰਿਸ਼ਟ ਆਤਮਾ, ਇਹਦੇ ਵਿੱਚੋਂ ਨਿਕਲ ਜਾ। ਤੇ ਉਦੋਂ ਹੀ ਸ਼ੈਤਾਨ ਨੂੰ ਕੀ ਹੋ ਗਿਆ? ਕਹਿੰਦਾ ਸਾਨੂੰ ਤੂੰ ਨਾ ਦੁੱਖ ਦੇ। ਹਾਲੇਲੂਇਆ। ਕਹਿੰਦਾ ਕਿਉਂ ਜੋ ਉਸਨੇ ਉਹਨੂੰ ਕਿਹਾ ਸੀ, ਹੇ ਭ੍ਰਿਸ਼ਟ ਆਤਮਾ, ਇਸ ਮਨੁੱਖ ਵਿੱਚੋਂ ਨਿਕਲ ਜਾ। ਫੇਰ ਉਸਨੇ ਉਹਨੂੰ ਪੁੱਛਿਆ, ਤੇਰਾ ਕੀ ਨਾਉਂ ਹੈ? ਉਹਨੇ ਉਸਨੂੰ ਕਿਹਾ, ਮੇਰਾ ਨਾਉਂ ਲਸ਼ਕਰ ਹੈ, ਕਿਉਂ ਜੋ ਅਸੀਂ ਬਹੁਤੇ ਹਾਂ। ਹਾਲੇਲੂਇਆ। ਇੱਕ ਅੱਧਾ ਤਾਂ ਛੇਤੀ ਠੀਕ ਹੋ ਜੀ, ਤੇ ਫੌਜਾਂ ਦੀਆਂ ਫੌਜਾਂ ਹੀ ਅੰਦਰ ਵੜੀਆਂ, ਉਹ ਮਨੁੱਖ ਦਾ ਕੀ ਹਾਲ ਕੀਤਾ ਹੋਊਗਾ। ਹਾਲੇਲੂਇਆ। ਤੇ ਆਪਾਂ ਪ੍ਰਭੂ ਚ ਆ ਕਹਿੰਦੇ ਹਾਂ, ਬਸ ਇੱਕੋ ਦਿਨ ਹੀ ਮੇਰੇ ਸਾਰੇ ਸ਼ੈਤਾਨ ਨਿਕਲ ਜਾਣ ਤੇ ਮੈਂ ਮੁੜ ਕੇ ਫਾਰਗ ਹੋ ਜਾਂ। ਨਹੀਂ, ਪ੍ਰਭੂ ਨੇ ਕੱਢਣਾ ਉਹਦਾ ਕੰਮ ਹੈ, ਜਦੋਂ ਮਰਜ਼ੀ ਕੱਢ ਸਕਦਾ ਉਹ। ਹਾਲੇਲੂਇਆ। ਕਿ ਜਦੋਂ ਹੁਣ ਇੰਨੇ ਅੰਦਰ ਆਪਾਂ ਸਾਲਾਂ ਦੇ ਪੁਰਾਣੇ ਆਪਣੇ ਅੰਦਰ ਉਹ ਪਲੇ ਵੇ, ਇੱਕ ਵਾਰੀ ਥੋੜ੍ਹੀ ਨਿਕਲਣਗੇ, ਉਹ ਨਹੀਂ ਨਿਕਲਦੇ। ਹਾਲੇਲੂਇਆ। ਇੱਕ ਇੱਕ ਕਰਕੇ ਜਾਂਦੇ ਆ। ਜੇ ਆਪਾਂ ਸੱਚਮੁੱਚ ਜੁੜੇ ਰਵਾਂਗੇ, ਪ੍ਰਭੂ ਨੇ ਇੱਕ ਥਾਂ ਲਿਖਿਆ, ਕਹਿੰਦਾ ਮੈਂ ਤੇਰੇ 'ਚ, ਜਦੋਂ ਆਪਾਂ ਸ਼ੈਤਾਨ ਵਿੱਚੋਂ ਪ੍ਰਭੂ ਆਪਣੇ ਕੱਢ ਦਿੰਦਾ ਵੈ, ਉਹ ਕਹਿੰਦਾ ਜੇ ਆਪਾਂ ਫੇਰ ਪ੍ਰਭੂ ਵੱਲੋਂ ਬੇਮੁਖ ਹੋ ਜਾਂਦੇ, ਉਹ ਫੇਰ ਆ ਕੇ ਉਹ ਇਕੱਲਾ ਨਹੀਂ ਆਉਂਦਾ, ਫਿਰ ਸੱਤ ਲੈ ਕੇ ਆਉਂਦਾ ਨਾਲ। ਹਾਲੇਲੂਇਆ। ਸੱਤਾਂ ਨੇ ਫਿਰ ਕੀ ਹਾਲ ਉਹ ਕਰਦਾ? ਕਹਿੰਦਾ ਪਹਿਲਾ ਹਾਲ ਜਿਹੜਾ ਉਹ ਪਿਛਲੇ ਨਾਲੋਂ ਵੀ ਜਿਹੜਾ ਨਾਲ ਵਾਲਾ ਹਾਲ ਉਹ ਪਿਛਲੇ ਨਾਲੋਂ ਭੈੜਾ ਹੋ ਜਾਂਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਪਰਮੇਸ਼ਰ 'ਚ ਆਪਾਂ ਆ ਗਏ ਹਾਂ, ਤੇ ਜੇ ਆਪਾਂ ਆਪਣੀ ਗਵਾਹੀ ਬਣੀ, ਆਪਾਂ ਇਹਨੂੰ ਖਰਾਬ ਨਹੀਂ ਕਰਨਾ ਗਾ। ਹਾਲੇਲੂਇਆ। ਪਰਮੇਸ਼ਰ ਦੇ ਨਾਲ ਜੁੜੇ ਰਹਿਣਾ ਵਾ। ਪਰਮੇਸ਼ਰ ਕੀ ਕਹਿੰਦਾ ਵਾ? ਉਹਨੇ ਕਿਹੜਾ ਆਪਣੇ ਕੋਲ ਕੁਛ ਮੰਗਦਾ ਵਾ? ਉਹ ਕਹਿੰਦਾ ਤੂੰ ਮੇਰੀ ਮਹਿਮਾ ਕਰੀ ਚੱਲ। ਹਾਲੇਲੂਇਆ। ਆਪਾਂ ਹਲਕੇ 'ਚ ਲੈ ਲੈਣੇ ਪਰਮੇਸ਼ਰ ਹੀ ਕੋਈ ਨਹੀਂ, ਪਰਮੇਸ਼ਰ ਦੇ ਫਿਰ ਨਾ ਵੀ ਜਾਊਂਗਾ ਕੋਈ ਨਹੀਂ, ਪਰਮੇਸ਼ਰ ਮੇਰੇ ਘਰੇ ਹੀ ਕੰਮ ਪਰਮੇਸ਼ਰ ਨੇ ਘਰੇ ਵੀ ਕਰਦੇ ਨੇ, ਪਰ ਉਹ ਕੰਮ ਨਹੀਂ ਬਣਨੇ। ਹਾਲੇਲੂਇਆ। ਜਦੋਂ ਆਪਣੇ ਉਹਨੇ ਦੋ ਪੈਰ ਦਿੱਤੇ, ਆਪਣੇ ਹੱਥ ਪੈਰ ਸਾਰਾ ਸਰੀਰ ਸਹੀ ਸਲਾਮਤ ਦਿੱਤਾ, ਫਿਰ ਆਪਾਂ ਉਹਦੇ ਦਰ 'ਤੇ ਤਾਂ ਆਪਾਂ ਨੂੰ ਆਉਣਾ ਹੀ ਪੈਣਾ ਵਾ। ਹਾਲੇਲੂਇਆ। ਅਤੇ ਜੇ ਆਪਾਂ ਕਵਾਂਗੇ ਚੱਲ ਕੋਈ ਨਹੀਂ ਘਰੇ ਬਹਿ ਕੇ ਪ੍ਰਾਰਥਨਾ ਕਰਾ ਲੈਂਦੇ ਹਾਂ ਜਾਂ ਕਰਾ ਲੈਂਦੇ, ਕੰਮ ਤਾਂ ਪਰਮੇਸ਼ਰ ਨੇ ਕਰ ਹੀ ਦੇਣਾ। ਕੰਮ ਪਰਮੇਸ਼ਰ ਨੇ ਇੱਥੇ ਵੀ, ਪਰਮੇਸ਼ਰ ਨੇ ਇੱਥੇ ਕੋਈ ਪਾਸਟਰਾਂ ਨੇ ਨਹੀਂ ਕਰਨਾ ਗਾ, ਇੱਥੇ ਵੀ ਕੰਮ ਪਰਮੇਸ਼ਰ ਨੇ ਕਰਨਾ। ਹਾਲੇਲੂਇਆ।